ਮਾਨ ਸਰਕਾਰ ਨੇ ਗੋਇੰਦਵਾਲ ਸਾਹਿਬ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਹੈ। ਇਸ ਨੂੰ ਸਰਕਾਰ ਨੇ ਨਵੇਂ ਸਾਲ ਦਾ ਤੋਹਫਾ ਦੱਸਿਆ ਹੈ। Punjab ਸਰਕਾਰ ਨੇ 540 ਮੈਗਾਵਾਟ ਦੇ ਜੀਵੀਕੇ ਗੋਇੰਦਵਾਲ ਥਰਮਲ ਪਲਾਂਟ ਨੂੰ 1080 ਕਰੋੜ ਰੁਪਏ ਵਿੱਚ ਖਰੀਦਿਆ ਹੈ। ਮੁੱਖ ਮੰਤਰੀ Bhagwant Mann ਨੇ ਇਸ ਨੂੰ ਦੇਸ਼ ਦਾ ਸਭ ਤੋਂ ਸਸਤਾ ਸੌਦਾ ਦੱਸਿਆ ਹੈ। ਪ੍ਰਾਈਵੇਟ ਥਰਮਲ ਦੀ ਖਰੀਦ ਮਗਰੋਂ ਇਸ ਨੂੰ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਦਾ ਨਾਮ ਦਿੱਤਾ ਗਿਆ ਹੈ। ਮੁੱਖ ਮੰਤਰੀ ਦਾ ਦਾਅਵਾ ਹੈ ਕਿ ਇਸ ਖਰੀਦ ਬਾਅਦ 33% ਪੀਪੀਏ ਖਤਮ ਹੋ ਗਿਆ ਹੈ।
ਅੱਜ ਦਾ ਦਿਨ ਬੜਾ ਖੁਸ਼ੀ ਦਾ ਦਿਨ ਹੈ। ਨਵਾਂ ਸਾਲ ਤਾਂ ਹੈ ਹੀ, ਪਰ ਨਵੇਂ ਸਾਲ 'ਚ ਇੱਕ ਐਸੀ ਹਿਸਟਰੀ ਜਿਹੜੀ ਹੈ, ਇਤਿਹਾਸ ਲਿਖਿਆ ਜਾ ਰਿਹਾ Punjab ਵੱਲੋਂ, ਜਿਹੜਾ ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਬਦਲਦੀਆਂ ਦੇ ਨਾਲ ਉਹਨਾਂ ਦੇ ਮਿੱਤਰ ਵੀ ਬਦਲ ਜਾਂਦੇ ਆ। ਤਾਂ ਫਿਰ ਸਰਕਾਰਾਂ ਸਰਕਾਰੀ ਸੰਸਥਾਵਾਂ ਨੂੰ, ਸਰਕਾਰੀ ਅਦਾਰਿਆਂ ਨੂੰ ਘਾਟੇ ਵਿੱਚ ਸ਼ੋਅ ਕਰਕੇ ਆਪਣੇ ਪ੍ਰਾਈਵੇਟ ਮਿੱਤਰਾਂ ਨੂੰ ਵੇਚ ਦਿੰਦੇ ਆ। ਚਾਹੇ ਉਹਦੇ ਵਿੱਚ ਮੈਂ ਕੋਈ ਨਹਿਰੀ ਵਿਸ਼ਰਾਮ ਘਰ ਵੇਚੇ, ਹੋਰ ਬਹੁਤ ਸਾਰੀਆਂ ਬਿਲਡਿੰਗਾਂ ਵੇਚੀਆਂ, ਉਹਨਾਂ ਨੂੰ ਇਸ ਕੈਟਾਗਰੀ 'ਚ ਮੰਨ ਲਾਂ। ਪਰ ਜੋ 2022 ਦੇ ਵਿੱਚ Punjab ਦੇ ਲੋਕਾਂ ਨੇ ਵਿਸ਼ਵਾਸ ਕੀਤਾ ਆਮ ਆਦਮੀ ਪਾਰਟੀ ਤੇ, ਵਿਸ਼ਵਾਸ ਕੀਤਾ ਅਰਵਿੰਦ ਕੇਜਰੀਵਾਲ ਜੀ ਦੀਆਂ ਗਰੰਟੀਆਂ ਤੇ, ਵਿਸ਼ਵਾਸ ਕੀਤਾ ਸਾਡੇ ਐਮਐਲਏ ਸਾਹਿਬਾਨਾਂ ਤੇ, ਤਾਂ ਬਹੁਤ ਭਾਰੀ ਬਹੁਮਤ 92 ਐਮਐਲਏ ਦਾ ਦੇ ਕੇ Punjab ਦੇ ਵਿੱਚ ਸਰਕਾਰ ਬਣਾਈ, ਨਵੀਂ ਉਮੀਦ ਨਾਲ ਸਰਕਾਰ ਬਣਾਈ। ਔਰ ਸਰਕਾਰ ਜਿਹੜੀ ਹੈ ਉਹ ਹਰ ਰੋਜ਼ ਕੋਈ ਨਾ ਕੋਈ ਨਵਾਂ ਫੈਸਲਾ ਲੈ ਰਹੀ ਹੈ, ਲੋਕ ਪੱਖੀ ਫੈਸਲੇ ਲੈ ਰਹੀ ਹੈ। ਅੱਜ 1 ਜਨਵਰੀ 2024 ਨੂੰ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲਈ ਆਇਆ ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪਰ Punjab ਦੇ ਵਿੱਚ ਬਿਲਕੁਲ ਉਲਟਾ ਹੋ ਗਿਆ। Punjab ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ। ਜੀਵੀਕੇ ਦਾ, ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ, ਉਹ Punjab ਸਰਕਾਰ ਨੇ ਖਰੀਦ ਲਿਆ ਜੀ। ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ, ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋਂ ਚੱਲਦਾ ਨਹੀਂ, ਅਸੀਂ ਘਾਟੇ 'ਚ ਹਾਂ, ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਨੂੰ ਫੜਾਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਸੇ ਬਹੁਤ ਵੱਡੀ ਅਚੀਵਮੈਂਟ ਹੈ ਪੀਐਸਪੀਸੀਐਲ ਦੀ। ਔਰ ਇਹਦੀ ਮੈਂ ਥੋੜ੍ਹੀ ਜਿਹੀ ਡਿਟੇਲ ਦੇਣੀ ਚਾਹੂੰਗਾ। 540 ਮੈਗਾਵਾਟ ਬਿਜਲੀ ਪੈਦਾ ਕਰਦਾ, ਰਨਿੰਗ ਹੈ, 540 ਮੈਗਾਵਾਟ ਬਿਜਲੀ ਪੈਦਾ ਕਰਦਾ ਤੇ 1080 ਕਰੋੜ ਰੁਪਏ ਚ ਖਰੀਦਿਆ, ਯਾਨੀ ਕਿ 2 ਕਰੋੜ ਰੁਪਈਆ ਪਰ ਮੈਗਾਵਾਟ। ਜਦ ਕਿ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ। ਇਹ ਤੋਂ ਪਹਿਲਾਂ ਜਿਹੜੇ ਪਲਾਂਟ ਖਰੀਦੇ ਗਏ ਨੇ, 600 ਮੈਗਾਵਾਟ ਦਾ ਸੀਗਾ ਇੱਕ ਕੋਬਰਾ ਵੈਸਟ, ਝਾਬੂਆ ਪਾਵਰ ਸੀ, ਉਹ ਵੀ 600 ਮੈਗਾਵਾਟ ਦਾ ਸੀ। ਕੋਈ 1804 ਕਰੋੜ ਚ ਗਿਆ, ਕੋਈ 1910 ਕਰੋੜ ਚ ਗਿਆ, ਕੋਈ 2248 ਕਰੋੜ ਚ ਗਿਆ, ਕੋਈ 1818 ਕਰੋੜ ਚ ਗਿਆ। ਪੰਜਵੇਂ ਨੰਬਰ ਤੇ GVK PSPCL ਨੇ 540 ਮੈਗਾਵਾਟ ਦਾ 7 ਸਾਲ ਪੁਰਾਣਾ ਥਰਮਲ ਪਲਾਂਟ 1080 ਕਰੋੜ ਚ ਖਰੀਦਿਆ। ਸਾਡੀ ਬਣਦੀ ਹੈ 2 ਕਰੋੜ ਰੁਪਏ ਪਰ ਮੈਗਾਵਾਟ ਦੀ ਐਵਰੇਜ ਖਰਚਾ, ਜਦ ਕਿ ਇਹ ਤੋਂ ਪਹਿਲਾਂ ਵਾਲੇ ਜਿਹੜੇ ਚਾਰ ਨੇ, ਕੋਈ 3 ਕਰੋੜ ਰੁਪਏ ਪਰ ਮੈਗਾਵਾਟ ਹੈ, ਕੋਈ 3.18 ਕਰੋੜ, ਕੋਈ 3.7 ਕਰੋੜ, ਕੋਈ 3.3 ਕਰੋੜ। ਸੋ 2 ਕਰੋੜ ਪਰ ਮੈਗਾਵਾਟ ਖਰੀਦਿਆ। ਹਜੇ ਇਹਦੀ 18-19 ਸਾਲ ਏਜ ਪਈ ਹੈ, ਪਰ ਉਹ ਵੱਧ ਜਾਂਦੀ ਹੁੰਦੀ ਹੈ, ਜੇ ਨਾਲ ਦੀ ਨਾਲ ਮੇਨਟੇਨੈਂਸ ਰਵੇ ਉਹ ਵੱਧ ਸਕਦੀ ਹੈ। ਇੱਕ ਇੱਥੇ ਬੜਾ ਤੁਹਾਨੂੰ ਇੱਕ ਕਮਾਲ ਦਾ ਪੁਆਇੰਟ ਦੱਸਣਾ ਚਾਹੂੰਗਾ ਕਿ ਅਸੀਂ Punjab ਸਰਕਾਰ ਜਿਹੜੀ ਹੈ ਉਹ ਕਿਵੇਂ ਲੋਕਾਂ ਦੇ ਇੱਕ ਇੱਕ ਪੈਸੇ ਦਾ ਧਿਆਨ ਰੱਖਦੀ। 2016 ਤੋਂ ਨਵੰਬਰ 2023 ਤੱਕ ਇਹਨਾਂ ਤੋਂ ਅਸੀਂ 11,165 ਮਿਲੀਅਨ ਯੂਨਿਟ ਖਰੀਦੇ, 7902, 7902, 7902 ਕਰੋੜ ਰੁਪਏ ਦਿੱਤੇ, ਕਿਉਂਕਿ PPA ਜਿਹੜੇ ਕਰਕੇ ਗਏ ਸੀ ਉਹੀ ਰਹੇ। ਔਰ 7902 ਕਰੋੜ ਚੋਂ 1718 ਕਰੋੜ ਉਹ ਹੈ ਜਦੋਂ ਇਹ ਚੱਲੇ ਹੀ ਨਹੀਂ, ਕਿਉਂਕਿ ਐਗਰੀਮੈਂਟ 'ਚ ਪਾ ਲਿਆ ਚੱਲੇ ਨਾ ਚੱਲੇ ਅਸੀਂ ਤੁਹਾਨੂੰ ਪੈਸੇ ਦੇਣੇ ਹੀ ਦੇਣੇ ਨੇ। ਇਹਦੇ ਬਾਰੇ ਅਸੀਂ ਜਦੋਂ ਵਿਪਕਸ਼ 'ਚ ਹੁੰਦੇ ਸੀ ਉਦੋਂ ਵੀ ਮੁੱਦਾ ਉਠਾਇਆ ਸੀਗਾ। 1718 ਕਰੋੜ ਖੜੇ ਦੇ ਹੀ ਦੇਤਾ, ਜਦ ਕਿ ਅਸੀਂ 1080 ਕਰੋੜ 'ਚ ਖਰੀਦ ਰਹੇ ਹਾਂ ਉਹਨੂੰ। ਔਸਤਨ ਯੂਨਿਟ ਜਿਹੜੀ ਕੀਮਤ ਇਹ ਤੋਂ ਪੈਂਦੀ ਰਹੀ 7 ਰੁਪਏ 8 ਪੈਸੇ। ਜਦੋਂ ਅਸੀਂ ਲੈ ਲਿਆ ਤਾਂ ਪਛਵਾੜਾ ਕੋਲ ਮਾਈਨ ਚੋਂ ਸਾਡਾ ਕੋਲਾ ਆਊਗਾ, ਕੋਲਾ ਵੀ ਆਪਣਾ, ਤਾਂ 4 ਰੁਪਏ 50 ਪੈਸੇ, 4.5 ਰੁਪਏ ਪਰ ਯੂਨਿਟ ਬਿਜਲੀ ਪਊਗੀ ਜੀ, ਯਾਨੀ ਕਿ ਲਗਭਗ 2.5 ਤੋਂ 2 ਰੁਪਏ 60 ਪੈਸੇ ਤੱਕ ਸਾਡਾ ਘੱਟ ਹੋ ਜਾਊਗਾ ਜੀ। ਤੇ ਇਹਦੇ ਚ ਸਾਲ ਦੀ ਬਚਤ ਕਿੰਨੀ ਹੋਊਗੀ? 300 ਤੋਂ 500 ਕਰੋੜ। ਆਹ ਚੀਜ਼, ਆਹ ਪੁਆਇੰਟ ਮੇਨ ਹੈ ਜੀ ਕਿ ਅਸੀਂ ਲੋਕਾਂ ਦੇ ਪੈਸੇ ਨੂੰ ਵੇਸਟ ਨਹੀਂ ਹੋਣ ਦੇਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਉਹਦੇ ਚੋਂ ਬਚਾਇਆ ਜਾਵੇ। ਇਹੀ 300 ਤੋਂ 500 ਕਰੋੜ ਦਾ ਤਨਖਾਹਾਂ ਦੇਵਾਂਗੇ, ਨਵੀਆਂ ਨੌਕਰੀਆਂ ਕੱਢਾਂਗੇ, ਉੱਥੇ ਪੈਸਾ ਲੱਗੂਗਾ। ਬਿਜਲੀ ਫ੍ਰੀ ਹੋਊਗੀ, ਸਬਸਿਡੀ ਬਿਜਲੀ ਬੋਰਡ ਦੀ 1 ਰੁਪਈਏ ਦੀ ਵੀ ਦੇਣਦਾਰੀ ਨਹੀਂ ਹੈਗੀ। ਮੈਂ ਦਸੰਬਰ ਵਾਲੀ ਵੀ ਦੇਤੀ ਨਾ, ਕੱਲ੍ਹ ਵਾਲੇ ਮਿਲ ਗਏ। ਕੱਲ੍ਹ ਤੱਕ ਤਾਂ ਆਪਾਂ ਅਪਡੇਟਡ ਆ, ਬਿਜਲੀ ਬੋਰਡ ਦੇ ਕੱਲ੍ਹ ਤੱਕ ਦੇ ਪੈਸੇ ਦੇ ਰੱਖੇ ਅਸੀਂ ਜੋ ਸਬਸਿਡੀ ਦੇ ਬਣਦੇ 31 ਦਸੰਬਰ ਤੱਕ ਦੇ। ਤੇ ਇਹਦੇ ਨਾਲ ਇੱਕ ਹੋਰ ਜਿਹੜਾ ਫਾਇਦਾ ਹੋਇਆ, ਪਹਿਲਾਂ ਸਾਡੇ ਕੋਲੇ 2 ਥਰਮਲ ਪਲਾਂਟ ਸੀ ਸਰਕਾਰੀ, 3 ਸੀ ਪ੍ਰਾਈਵੇਟ। ਹੁਣ 3 ਸਰਕਾਰੀ ਹੋ ਗਏ, 2 ਪ੍ਰਾਈਵੇਟ ਰਹਿ ਗਏ। ਇਹਦਾ ਮਤਲਬ 33% ਤਾਂ PPA ਵੀ ਖਤਮ ਹੋ ਗਿਆ ਨਾ। ਜਦੋਂ ਹੁਣ ਖਰੀਦ ਹੀ ਲਿਆ ਸੀ ਤਾਂ ਉਹਦੇ ਨਾਲ ਪਾਵਰ ਪਰਚੇਜ ਐਗਰੀਮੈਂਟ ਕਾਹਦਾ ਰਹਿ ਗਿਆ ਹੁਣ? ਸੋ 33% ਉਹ ਹੋ ਗਿਆ ਖਤਮ। ਇਸ ਤੋਂ ਬਾਅਦ ਇਹ 30 ਜੂਨ ਨੂੰ ਮਾਨਸਾ ਦੇ ਵਿੱਚ ਕੈਬਨਿਟ ਮੀਟਿੰਗ ਹੋਈ ਸੀ, ਉਦੋਂ ਅਸੀਂ ਕੈਬਨਿਟ ਦੇ ਵਿੱਚ ਇਹਦੀ ਖਰੀਦਣ ਦੀ ਮਨਜ਼ੂਰੀ ਕੈਬਨਿਟ ਤੋਂ ਕਰਵਾਈ ਸੀ। ਫਿਰ ਬਾਅਦ ਦੇ ਵਿੱਚ ਬਲਦੇਵ ਸਿੰਘ ਸਰਾਂ ਜੀ ਜਿਹੜੇ CMD ਨੇ, ਉਹ ਫਾਰਮੈਲਿਟੀਆਂ, ਕਾਗਜ਼, ਕਿਉਂਕਿ ਇਸ ਥਰਮਲ ਪਲਾਂਟ ਦੀ ਦੇਣਦਾਰੀਆਂ ਕਈ ਬੈਂਕਾਂ ਦੀਆਂ ਸੀ, ਉਹਨਾਂ ਬੈਂਕਾਂ ਨਾਲ ਵੀ ਗੱਲ ਹੋਈ, ਉਹਨਾਂ ਬੈਂਕਾਂ ਦੇ ਪੈਸੇ ਵੀ ਜਦੋਂ ਟ੍ਰਿਬਿਊਨਲ ਦੇ ਵਿੱਚ ਚੱਲਿਆ ਕੋਰਟ ਫੈਸਲਾ ਇਹਨੂੰ ਖਰੀਦਣ ਦਾ, ਤਾਂ ਉਹਦਾ ਵੀ ਸੈਟਅਪ ਹੋ ਗਿਆ, ਸਾਰਾ ਸੈਟਿੰਗ ਹੋ ਗਈ। ਪਛਵਾੜਾ ਕੋਲ ਮਾਈਨ ਤੋਂ ਹੁਣ ਕੋਲੇ ਦੀ ਉਪਲਬਧਤਾ ਕਾਰਨ ਬਿਜਲੀ ਉਤਪਾਦਨ ਦੁੱਗਣੇ ਤੋਂ ਵੀ ਵੱਧ ਹੋ ਜਾਊਗਾ, ਕਿਉਂਕਿ ਕੋਲਾ ਸਾਡੇ ਕੋਲ ਆਪਣਾ। ਇੱਕ ਮੈਂ ਗੱਲ ਦੱਸ ਦਿੰਦਾ, ਜਿਹੜਾ ਪਛਵਾੜਾ ਕੋਲ ਮਾਈਨ ਹੈ ਜਿਹੜੀ Punjab ਦੀ, ਉਹਦੇ 'ਚੋਂ ਅਸੀਂ ਸਰਕਾਰੀ ਥਰਮਲ ਪਲਾਂਟ ਨੂੰ ਹੀ ਕੋਲਾ ਦੇ ਸਕਦੇ ਹਾਂ, ਪ੍ਰਾਈਵੇਟ ਨੂੰ ਨਹੀਂ ਦੇ ਸਕਦੇ। ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ 15 ਕੁ ਦਿਨ ਸਾਨੂੰ ਰੁਕਣ ਦਿਓ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ, 15 ਦਿਨਾਂ ਬਾਅਦ ਕੱਢਾਂਗੇ। ਹੁਣ ਜਦੋਂ ਤੀਜਾ ਸਾਡੇ ਕੋਲ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਕੋਲਾ ਆਊਗਾ। ਤੇ ਇਹਨੇ ਸਿਰਫ 7 ਰੁਪਏ 8 ਪੈਸੇ ਸਾਨੂੰ ਪੈਂਦਾ ਸੀ, 7902 ਕਰੋੜ ਰੁਪਏ ਪੇ ਕੀਤੇ, 1718 ਕੀਤੇ ਜਿਹੜੇ ਬਿਜਲੀ ਨਹੀਂ ਬਣਾਈ ਅਸੀਂ। ਤੇ ਪਲਾਂਟ ਦੀ ਕਪੈਸਿਟੀ 61% ਸੀ, ਪਰ ਸਿਰਫ 34% ਹੀ ਚੱਲਿਆ ਜੀ। ਜਦੋਂ ਖੜੇ ਦੇ ਪੈਸੇ ਮਿਲਦੇ, ਚਲਾਉਣ ਦੀ ਕੀ ਲੋੜ ਹੈ ਜੀ ਫਿਰ? ਅਸੀਂ ਇਹਨੂੰ ਹੁਣ ਕੋਲਾ, ਕਿਉਂਕਿ ਸਾਡੇ ਕੋਲੇ ਆਪਣਾ, 75 ਤੋਂ 80% ਤੇ ਲੈ ਕੇ ਜਾਵਾਂਗੇ ਆਉਣ ਵਾਲੇ ਦਿਨਾਂ 'ਚ ਬਸ। ਤੇ ਇਹਦਾ ਸਭ ਤੋਂ ਜਿਹੜਾ ਮੁੱਖ ਪੁਆਇੰਟ ਹੈ ਕਿ ਇਹਦਾ ਨਾਮ Guru Amardas Thermal Power Limited Shri Goindwal Sahib. Guru Amardas ji Goindwal Sahib ਰਹੇ, ਉੱਥੇ ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਸਤੀ ਪ੍ਰਥਾ ਖਤਮ ਕੀਤੀ। ਸੋ Guru Amardas Thermal Power Limited Goindwal Sahib ਇਹਦਾ ਨਾਮ ਹੋਊਗਾ। ਇਹ 1992 ਚ ਇੱਕ ਐਮਓਯੂ ਰੂਟ ਸੀਗਾ, ਉਹਦੇ ਨਾਲ ਇਹਦੀ ਕਲਪਨਾ ਕੀਤੀ ਗਈ 92 ਚ। 2000 ਚ 500 ਮੈਗਾਵਾਟ ਲਈ ਪੀਪੀਏ ਤੇ ਸਾਈਨ ਹੋ ਗਏ। 2006 ਚ 540 ਮੈਗਾਵਾਟ ਦਾ ਐਮਓਯੂ ਦਾ ਹੋਰ ਕਰ ਲਿਆ। 2009 ਚ 540 ਦਾ ਸੋਧਿਆ ਹੋਇਆ ਪੀਪੀਏ ਕਰ ਲਿਆ। 2016 ਚ ਬਿਜਲੀ ਦਾ ਉਤਪਾਦਨ ਚਾਲੂ ਹੋਇਆ।